ਪੰਜਾਬੀ ਗਾਇਕ ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਦੀਆਂ ਵਧੀਆਂ ਮੁਸ਼ਕਲਾਂ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਦਿੱਤਾ ਗਿਆ ਸੂ ਨੋਟਿਸ ਉਹਨਾਂ ਦੇ ਨਵੇਂ ਗਾਣਿਆਂ ਦੇ ਚਲਦੇ ਹੋਏ ਔਰਤਾਂ ਦੇ ਬਾਰੇ ਗੱਲ ਟਿੱਪੀ ਦੇ ਚਲਦੇ ਹੋਏ ਇਹ ਫੈਸਲਾ ਲਿਆ ਗਿਆ ਜਿਸ ਸਬੰਧਿਤ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਾਜ ਲਾਲੀ ਗਿੱਲ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਇਹ ਵੀ ਦੇਖ ਕੇ ਗਾਣੇ ਤਾਂ ਸਭ ਨੇ ਸੁਣ ਲਏ ਨੇ ਇਸ ਟਾਈਮ ਤੇ ਠੀਕ ਹੈ ਔਰ ਹਨੀ ਸਿੰਘ ਦਾ ਗਾਣਾ ਤਾਂ ਥੋੜਾ ਜਿਹਾ ਪੁਰਾਣਾ ਵੀ ਹੋ ਗਿਆ ਜਿਹਦੇ ਤੇ ਨਾ ਜ਼ਿਆਦਾ ਬਬਲ ਬੱਚਾ ਹੋਇਆ ਹਨ ਕਰਨ ਔਜਲਾ ਦਾ ਵੀ ਗਾਣਾ ਆਇਆ ਹੈ ਮੇਰੇ ਤੇ ਇਹ ਕਹਿੰਦੀ ਗੱਲ ਹੈਗੇ ਕਿ ਜਿਹੜੀ ਅੱਜਕਲ ਸੰਗਤ ਨੇ ਉਹਨਾਂ ਦੀ ਜਿਹੜੀ ਲਫ਼ਜ਼ਾਂ ਦੀ ਚੋਣ ਹੈ ਪਾਸ਼ਾ ਦੇਖਣ ਦੀ ਜਾਂ ਆਪਣੇ ਸੱਭਿਆਚਾਰ ਨੂੰ ਵੀ ਨਾ ਅਣਦੇਖਾ ਕਰਨਾ ਇਸ ਤਰੀਕੇ ਦੇ ਜਿਹੜੇ ਗਾਣੇ ਨੇ ਇਸ ਯੂਜ਼ ਹੋ ਰਹੇ ਨੇ ਆਪਣੇ ਪੰਜਾਬੀ ਲੈਂਗੁਏਜ ਨੂੰ ਲੈ ਕੇ ਜਦਕੀ ਉਹ ਸਟੇਜਾਂ 'ਤੇ ਜਦੋਂ ਚੜਦੇ ਨੇ ਤਾਂ ਸਭ ਤੋਂ ਪਹਿਲੇ ਇਹ ਕਹਿੰਦੇ ਨੇ ਕਿ ਮੈਂ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਹਾਂ ਮੇਰੀ ਮਾਂ ਦਾ ਬਹੁਤ ਯੋਗਦਾਨ ਹੈ ਇਹਦੇ ਅੰਦਰ ਔਰ ਸੇਮ ਟਾਈਮ ਉਹ ਮਾਂ ਨੇ ਗਾਣਾ ਵੀ ਕੱਢ ਦਿੰਦੇ ਸੀ ਇਹੋ ਜਿਹੇ ਗਾਣੇ ਜਿਹੜੇ ਨੇ ਇਹੋ ਜਿਹੇ ਲਫ਼ਜ਼ ਜਿਹੜੇ ਨੇ ਯੂਜ਼ ਕਰਨਾ ਇਹ ਸਾਡੇ ਛੋਟੇ ਬੱਚਿਆਂ ਦੇ ਉੱਤੇ ਵੀ ਬਹੁਤ ਗਲਤ ਅਸਰ ਪਾ ਰਿਹਾ ਮੈਂ ਖੁਦ ਇੱਕ ਜਗ੍ਹਾ ਤੇ ਬੈਠੀ ਸੀ ਫੈਮਿਲੀ ਦੇ ਨਾਲ ਅਸੀਂ ਸੁਣਿਆ ਅਸ ਮੈਂ ਪਹਿਲੀ ਵਾਰੀ ਸੁਣਿਆ ਸੀ ਗਾਣਾ ਸਾਨੂੰ ਯਕੀਨ ਨਹੀਂ ਸੀ ਹੁੰਦਾ ਕਿ ਇਹੋ ਜਿਹੇ ਲਫ਼ਜ਼ ਯੂਜ਼ ਕੀਤੇ ਗਏ ਨੇ ਜਦੋਂ ਗਾਣਾ ਚੱਲ ਰਿਹਾ ਸੀ ਜਦੋਂ ਸਾਡੇ 7-8 ਸਾਲ ਦੇ ਬੱਚੇ ਸੀ ਉਹਨਾਂ ਨੇ ਪਿੱਛੇ ਪਿੱਛੇ ਰਿਪੀਟ ਕਰਨਾ ਸ਼ੁਰੂ ਕਰਤਾ ਜਦੋਂ ਉਹਨਾਂ ਨੂੰ ਡਾਂਟਿਆ ਕਿ ਵੀ ਇਹ ਗਾਣਾਦਾਰ ਇਹ ਵਰ ਨਹੀਂ ਯੂਜ਼ ਕਰਨੇ ਉਹ ਕਹਿੰਦੇ ਸਮਝ matlab ਦੱਸੋ ਦਾ ਕੀ ਹੈ ਕੀ matlab ਸਮਝਾ ਸਕਦੇ ਤੁਸੀਂ ਜਿਹੜੇ ਸਿੰਗਰ ਹੁੰਦੇ ਨੇ ਨਾ ਉਹ ਤਾਂ ਸਾਡੇ ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ ਇਹ ਕੱਲੀ ਐਂਟਰਟੇਨਮੈਂਟ ਨਹੀਂ ਹੁੰਦੀ ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਤਨ ਹੋ ਰਹੇ ਨੇ ਜਾਂ ਸਮੀ ਹੈ ਜਾਂ ਪੇਸ਼ੀ ਹੈ ਮਤਲਬ ਇਸ ਤਰੀਕੇ ਉਹ ਜੇ ਤੁਸੀਂ ਕਹਿੰਦੇ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ ਉੱਥੇ ਤਾਂ ਇਹਦੀ ਲੈਂਗੁਏਜ ਯੂਜ਼ ਕੀਤੀ ਜਾਂਦੀ ਇਹ ਤਾਂ ਕੋਈ ਕੋਈ ਅਸਰ ਨਹੀਂ ਹੋਣਾ ਚਾਹੀਦਾ

ਵੇ ਇਹ ਕਹਿੰਿਆ ਕਿ ਸਮਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ ਸਾਡੇ ਬਰੇਦੀ ਦੀ ਜਿੰਮੇਵਾਰੀ ਬਣਦੀ ਹੈ ਸਭ ਦੀ ਇਹ ਕੱਲੀ ਹਿਊਮਨ ਕਮਿਸ਼ਨ ਦੀ ਨਹੀਂ ਜਿੰਮੇਵਾਰੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹਾ ਕੋਈ ਗਾਣਾ ਆ ਗਿਆ ਜਾਂ ਕਿ ਇਹੋ ਜਿਹਾ ਭਾਸ਼ਾ ਯੂਜ਼ ਕਰਦਾ ਤੇ ਉਸ ਨੂੰ ਤੇ ਲੈ ਕੇ ਉਹਨੂੰ ਨੋਟਿਸ ਦਿੱਤਾ ਜਾਵੇ ਹਰ ਇੱਕ ਜੋ ਪੰਜਾਬ ਦੇ ਨੇ ਪੰਜਾਬੀ ਹਾਂ ਅਸੀਂ ਉਹਨਾਂ ਦੀ ਜਿੰਮੇਵਾਰੀ ਹੈ ਕਿ ਜੇ ਤੁਸੀਂ ਇਹ ਸੀ ਲੈਕਚਰ ਦਾ ਜਾਂ ਇਹ ਸੀ ਲਫੰਗੀ ਭਾਸ਼ਾ ਸੁਣਦੇ ਤੁਹਾਡੀ ਜਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਹੋਵੇ ਜੀਸਟ अपने बच्चों की सुनने क्योंकि गाने साधे च हो भी बहुत अच्छे सिंगर ने जिन्हें के बहुत वाला जो गाने गाँव ने जिन्हें कि भाषा में उत्ते चकते हैं साढ़े सभ्याचारे कल्चर के उ चकते हैं ਤੁਸੀਂ ਇਹੋ ਜਿਹੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਨੇ ਹੋ ਬੜੇ ਅچھے ਸੀਲਸ ਯੂਜ਼ ਕਰਦੇ ਲੇਕਿਨ ਇਹ ਜੀ ਲੈਂਗੁਏਜ ਵਿੱਚ ਇਨਸਰਟ ਕਰਕੇ ਕੀ ਸੋਚਦੇ ਕਿ ਸਾਨੂੰ ভিউਜ਼ ਬਹੁਤ ਜ਼ਿਆਦਾ ਆਣਗੇ ਇਹ ਗੱਲ ਬਹੁਤ ਗਲਤ ਹੈ ਇਹਦੇ ਉੱਤੇ ਲਟਕ ਪਾਉਣ ਦੀ ਜਿਹੜਾ ਜੋ ਮਲਕੀਆ ਦੀ ਨਸ਼ੀ ਕਰਕੇ ਗਾਣਾ ਲਾਇਆ ਤਾਂ ਉਸ ਤੋਂ ਬਾਅਦ ਔਰਤਾ ਪ੍ਰਤੀ ਇਹ ਜੀ ਆਪਣੀ ਸੋਚ ਰੱਖਦੇ ਨੇ ਇਸ ਸੱਤ ਦੋਨਾਂ ਨੇ ਬਰਤਿਕ ਪਾਸੇ ਮਾਂ ਦੇ ਨਾਂ ਤੇ ਗਾਣਾ ਕਰ ਰਹੇ ਨੇ ਦੂਜੇ ਪਾਸੇ ਔਰਤਾ ਪ੍ਰਤੀ ਇਹ ਸੱਤ ਬਣਦਾ ਹੈ ਇਹ ਗੁਣੀ ਹੀ ਗੱਲ ਕਹੀ ਹੈ ਠੀਕ ਹੈ ਨਾ ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੀ ਵੀ ਸੁਣੋਗੇ ਉਹ ਕਹੇਗਾ ਕਿ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਆਪਣੀ ਮਾਂ ਦੇ ਬਿਨਾ ਮੇਰਾ ਜ਼ਿੰਦਗੀ ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੇ ਪਹੁੰਚਿਆ ਹਰ ਉਸੇ ਮਾਂ ਦੀ ਗੱਲ ਕਰਦੇ ਤੁਸੀਂ ਇੱਕ ਔਰਤ ਨੂੰ ਆਰਾਜ ਦੇ ਪਿੱਛੇ ਮਤਲਬ ਇੱਕ ਔਰਤ ਨੂੰ ਗਾਲ ਕੱਢਦੇ ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਉਂਦੇ ਕਿ ਸਾਡੀ ਘਰਾਂ ਦੇ ਅੰਦਰ ਸਾਡੀ ਕਮਾਈ ਦੇ ਅੰਦਰ ਜਿਹੜੀ ਅਸੀਂ ਔਰਤ ਨੂੰ ਨੀਚਾ ਦਿਖਾਉਂਦੇ ਤਾਂ ਸਾਡੀ ਵੀ ਕਮਾਈ ਹੁੰਦੀ ਹੈ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਸਾਡੀ ਗੁਰੂ ਪੀਰਾਂ ਦੀ ਕਰਤੀ ਹੈ ਸਾਡਾ ਕਲਚਰ ਬਹੁਤ ਰਿਚ ਹੈ इस चीज में नहीं बर्दाश्त किया जाएगा सा गुरुआ ने एक तो रब तो का रूप मनिया है उस चीज में जी है गलत चीज है कार्रवाई है है कि असिने जा रिपूर्म सद्या है इतने मैं है कि वो इंडिया है इस टाइम जो नहीं है लेकिन मैं बीओ आई न भी लिखिया साहब ने भी लिखिया इस कॉन्टैक्ट करके एक्सप्लेनेशन दी जाए ਰੂ ਹਾਜ਼ਰ ਕੀਤਾ ਜਾਵੇ ਮੈਮ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੇ ਸਿਸਟਮ ਦੇ ਵਿੱਚ ਕੋਈ ਅਜਿਹਾ ਸਿਸਟਮ ਹੋ ਜਾਏ ਕਿ ਜਿਸ ਤੋਂ ਬੀਟ ਰਿਲੀਜ਼ ਤੋਂ ਪਹਿਲਾਂ ਸੈਂਸਰਪੋਰਟ ਪਾਸ ਕਰਨੇ ਆ ਤਾਂ ਜਿਹੇ ਗਿੱਦਾ ਦੀ ਵੀ ਪਛਾਣ ਹੋ ਸਕੇ ਤਾਂ ਜੋ ਚੱਲਣ ਤੋਂ ਪਹਿਲਾਂ ਰਿਲੀਜ਼ ਹੋਣ ਤੋਂ ਪਹਿਲਾਂ ਬੈਨ ਕਰ ਦਿੱਤੀ ਜਾਵੇ ਦੇਖੋ ਡੈਫੀਨਿਟਲੀ ਹੋਣਾ ਚਾਹੀਦਾ ਹੈ ਕਿ ਅਸੀਂ ਜਿਵੇਂ ਪਿਕਚਰਾਂ ਚ ਵੀ ਹੈਗਾ ਕਿ ਸੈਂਸਰਸ਼ਿਪ ਪਹੁੰਚੇਗੀ ਇੰਨਾ ਜੀ ਸੈਂਸਰਸ਼ਿਪ ਹੋਣੀ ਚਾਹੀਦੀ ਹੈ ਲੇਕਿਨ ਇਹ ਜਿਹੜੇ ਸਿੰਗਲਸ ਨੇ ਇਹ ਦੇ ਗੇਟਵੇ ਬਾਈ ਸਿੰਗ ਕਿ ਸਾਡੀਆਂ ਕੰਪਨੀਆਂ ਬਾਹਰ ਰਜਿਸਟਰ ਨਹੀਂ ਅਸੀਂ ਤਾਂ ਬਾਹਰ ਰਹਿੰਦੇ ਆ ਇਹ ਉਹ ਦੇ ਪਿੱਛੇ ਛੁਪ ਜਾਂਦੇ ਨੇ ਤੁਸੀਂ ਛੁਪਨਾ ਛੁਪੋ ਤੁਸੀਂ ਬਾਹਰ ਕਰਨਾ ਕਰੋ ਸਿਰਫ ਬਾਹਰ ਕਰੋ ਜੇ ਤੁਸੀਂ ਸਾਡੇ ਪਿੰਡ ਦੇ ਸਾਡੇ ਪੰਜਾਬ ਦੇ ਪਿੰਡ ਸਾਡੇ ਪੰਜਾਬ ਦੇ ਲੋ ਸਾਡੇ ਪੰਜਾਬ ਦੇ ਇੱਕ ਪੰਚਾਇਤ ਬੱਤੀ ਹੋਈ ਹੋ ਤੇ ਜਾਂ ਕਿਸੇ ਵੀ ਤਰ੍ਹਾਂ ਦੇ ਜਿਹੜਿਆ ਉਹ ਯੂਜ਼ ਨਾ ਕਰੋ ਤੁਸੀਂ ਬਾਹਰ ਜੋ ਯੂਜ਼ ਕਰੋ ਜਿੱਥੇ ਵੀ ਚੱਲ ਰਿਹਾ ਉਹ ਚਲਾਈ ਜਾਓ ਤੁਸੀਂ ਲੇਕਿਨ ਆਪਣੀ ਮਾਂ ਬੋਲੀ ਨੂੰ ਆਪਣੀ ਮਾਂ ਧਰਤੀ ਆਪਣੇ ਪਿਆਰ ਕਰਨ ਵਾਲੇ ਜਿਹੜੇ ਲੋਗ ਹੈ ਉਹਨਾਂ ਨੇ ਯੂਜ਼ ਕਰਕੇ ਇਹੋ ਜੀ ਗੰਦੀ ਲੈਂਗੁਏਜ ਬਿਲਕੁਲ ਇਸ ਜਗ੍ਹਾ ਜਗ੍ਹਾ ਨਹੀਂ